ਵੀ ਉਹ ਇੱਕ ਬੀਬੀ ਘਰ 'ਚ ਬੜੀ ਚੰਗੀ, ਆਪਣੇ ਪਤੀ ਨੂੰ ਸੇਵਾ ਕਰਨ ਵਾਲੀ, ਪਿਆਰ ਕਰਨ ਵਾਲੀ, ਪਤੀਵਰਤਾ। ਉਹ ਬਾਹਰੋਂ ਆਇਆ, ਘਰ ਵਾਲੀ ਨੂੰ ਕਹਿੰਦਾ, ਪਾਣੀ ਲਿਆ ਭਗਵਾਨ ਨੇ। ਉਹ ਥੱਕਿਆ ਆਇਆ ਸੀ, ਉਹ ਪਾਣੀ ਲੈਣ ਗਈ। ਜਦੋਂ ਤੱਕ ਉਹ ਪਾਣੀ ਲੈ ਕੇ ਆਈ, ਆਉਂਦਿਆਂ ਨੂੰ ਸੌਂ ਗਿਆ। ਉਹ ਐਸੀ ਪਤੀਵਰਤਾ ਇਸਤਰੀ ਸਾਰੀ ਰਾਤ ਖੜੀ ਰਹੀ। ਉਹ ਸਵੇਰੇ ਹੋਇਆ ਉੱਠਿਆ, ਕਹਿੰਦਾ, ਤੂੰ ਪਾਣੀ ਲੈ ਕੇ ਖੜੀ ਹੈ? ਕਹਿੰਦੇ, ਤੁਸੀਂ ਪਾਣੀ ਮੰਗਿਆ ਸੀ। ਕਹਿੰਦੇ, ਪਾਣੀ ਤੇ ਮੈਂ ਰਾਤ ਮੰਗਿਆ ਸੀ। ਕਹਿੰਦੇ, ਬਸ ਫਿਰ ਮੈਂ ਕਿਹਾ ਵੀ ਕੀ ਪਤਾ ਲੱਗਦਾ ਤੁਹਾਨੂੰ ਕਦੋਂ ਜਾਗ ਆ ਜੇ, ਤੇ ਠਾਇਆ ਕਿਉਂ ਨਹੀਂ? ਮੈਂ ਠਾਇਆ ਤਾਂ ਨਹੀਂ, ਥੱਕੇ ਆਏ ਸੀ ਵੀ ਸੌਂ ਗਏ। ਕੀ ਪਤਾ ਰਾਤ ਨੂੰ 1 ਵਜੇ ਉੱਠਦੇ ਤੁਸੀਂ ਕਹਿੰਦੇ ਪਾਣੀ, ਤੇ ਮੈਂ ਖੜੀ ਰਹੀ। ਉਹ ਕਹਿੰਦਾ, ਹੱਦ ਹੋ ਗਈ, ਸਾਰੀ ਰਾਤ ਤੂੰ ਮੇਰੇ ਸਿਰਹਾਣੇ ਪਾਣੀ ਲੈ ਕੇ ਖੜੀ ਰਹੀ, ਨਾ ਤੂੰ ਮੈਨੂੰ ਉਠਾਇਆ ਤੇ ਨਾ ਤੂੰ ਜਾ ਕੇ ਸੁੱਤੀ, ਹੱਦ ਕਰਤੀ। ਉਹਨੇ ਜਾ ਕੇ ਮੰਤਰੀ ਨਾਲ ਜਾ ਗੱਲ ਨਾਲ ਦੇ ਬੰਦੇ ਨਾਲ ਕੀਤੀ ਵੀ ਯਾਰ ਮੇਰੀ ਘਰ ਵਾਲੀ ਬੜੀ ਚੰਗੀ ਹੈ। ਉਹਨੇ ਅਗਲੇ ਨਾਲ ਕੀਤੀ, ਅਗਲੇ ਨੇ ਅਗਲੇ ਨਾਲ ਕੀਤੀ, ਅਗਲੇ ਨੇ ਮੰਤਰੀ ਨਾਲ ਕੀਤੀ, ਮੰਤਰੀ ਨੇ ਜਾ ਵਜ਼ੀਰ ਨਾਲ ਕੀਤੀ, ਵਜ਼ੀਰ ਨੇ ਰਾਜੇ ਨਾਲ ਕੀਤੀ। ਰਾਜਾ ਕਹਿੰਦਾ, ਇਹੋ ਜਿਹੀ ਬੀਬੀ ਦੇ ਤੇ ਅਸੀਂ ਦਰਸ਼ਨ ਕਰਨੇ, ਲਿਆਓ। ਕਿ ਫਿਰ ਕਹਿੰਦੇ, ਚਲੋ ਆਪਾਂ ਹੀ ਚੱਲਦੇ ਹਾਂ, ਸਮਾਨ ਸਮੂਨ ਲੈ ਚੱਲੋ। ਕਾਫੀ ਕੁਝ ਦਿੱਤਾ, ਇਕੱਠਾ ਕੁੱਠਾ ਕਰਤਾ। ਕਹਿੰਦੇ, ਸਤਿਕਾਰ ਕਰੋ ਇਹੋ ਜਿਹੀ ਬੀਬੀ ਦਾ, ਵੀ ਇਹੋ ਜਿਹੀ ਬੀਬੀ ਵੀ ਹੁੰਦੀ ਹੈ ਵੀ ਸਾਰੀ ਰਾਤ ਖੜੀ ਹੋਈ ਰਹੀ ਪਾਣੀ ਲੈ ਕੇ। ਕਮਾਲ ਹੋ ਗਈ। ਯੁੱਗ ਚੰਗਾ ਹੋਣਾ ਨਾ ਅੱਜ ਕੱਲ੍ਹ। ਤੇ ਮੈਂ ਕਹਿੰਦਾ ਹੁੰਨਾ ਵੀ ਜਿਨ੍ਹਾਂ ਦਾ ਵਿਆਹ ਹੋ ਗਿਆ, ਇਹਨਾਂ ਦੇ ਤਾਂ ਵੈਸੇ ਹੀ ਗੋਡੀ ਹੱਥ ਲਾ ਦਿਆ ਕਰੋ। ਜਿੰਨੇ ਵਿਆਹੇ ਨੇ ਨਾ, ਇਹਨਾਂ ਦੇ ਗੋਡੀ ਹੱਥ ਐਂ ਲਾਤੇ ਨਹੀਂ, ਪੈਰੀ ਹੱਥ ਵਿਆਹਿਆਂ ਦੇ ਲਾ ਦਿਆ ਕਰੋ, ਜਿਹੜੇ ਮੰਗੇ ਇਹਨਾਂ ਦੇ ਗੋਡੀ ਹੱਥ ਲਾ ਦਿਓ। ਧੰਨ ਹੈ ਤੂੰ, ਇੰਨਾ ਫੋਨ ਚਲਾਈ ਜਾਂਦਾ ਹਰ ਵੇਲੇ, ਹਾਂਜੀ ਹਾਂਜੀ, ਆਹ ਖਾ ਲਿਆ ਜੀ, ਹੁਣ ਕੀ ਖਾ ਲਿਆ ਜੀ, ਤੁਸੀਂ ਕੀ ਖਾ ਲਿਆ ਜੀ। ਮੰਗਣੇ ਵਾਲੇ ਇੱਥੇ ਕੁ ਤੱਕ ਹੁੰਦੇ ਨੇ, ਇਹਨਾਂ ਦੇ ਗੋਡੀ ਲਾ ਦਿਆ ਕਰੋ। ਤੇਰੇ ਗੋਡੀ ਲਾਣਾ ਬਣਦਾ ਜਿਹੜੇ ਮੰਗੇ ਨੇ, ਤੇ ਜਿਹੜੇ ਵਿਆਹੇ ਨੇ ਉਹਨਾਂ ਦੇ ਪੈਰੀ ਲਾਣਾ ਬਣਦਾ ਵੀ ਧੰਨ ਹੈ ਬਾਈ ਤੂੰ, ਧੰਨ ਹੀ ਸੱਚੀ ਧੰਨ ਨੇ। ਹੁਣ ਵੇਖੋ, ਅੱਜ ਕੱਲ੍ਹ ਦਾ ਸਮਾਂ ਇਦਾਂ ਦਾ ਹੈ, ਉਹ ਪੁਰਾਣੇ ਯੁੱਗ ਦੀ ਕਿਤੇ ਹੋਣੀ ਆ ਗੱਲ, ਇੱਕ ਦੂਜੇ ਦੀ ਕਦਰ ਕਰਦੇ ਹੋਣਗੇ, ਸਮਾਂ ਇਦਾਂ ਹੀ ਹੈ। ਕੱਲ੍ਹ ਵੀ ਮੈਂ ਆਨੰਦ ਕਾਰਜਾਂ ਤੇ ਗਿਆ 2-3 ਦਿਨ ਪਹਿਲਾਂ ਨਾ, ਮੈਨੂੰ ਇੱਕ ਬਾਹਰ ਮਿਲੇ, ਕਹਿੰਦੇ ਭਾਈ ਸਾਹਿਬ ਇੱਕ ਸਵਾਲ ਪੁੱਛਣਾ। ਮੈਂ ਕਿਹਾ ਕੀ? ਕਹਿੰਦੇ ਸਾਰੀ ਦੁਨੀਆ ਵਿੱਚ ਵੀ ਇਹੀ ਕਹਿੰਦੇ ਵੀ ਔਰਤ ਮਰਦ ਗੁਰਦੁਆਰੇ 'ਚ ਇੱਕੋ ਜਿਹੇ ਹੁੰਦੇ ਨੇ ਨਾ? ਮੈਂ ਕਿਹਾ ਹਾਂਜੀ ਇੱਕੋ ਜਿਹੇ ਹੁੰਦੇ ਨੇ। ਇੱਕ ਬਰਾਬਰ ਨੇ? ਮੈਂ ਕਿਹਾ ਹਾਂਜੀ। ਉਹ ਕਹਿੰਦੇ ਫਿਰ ਲਾਵਾਂ ਵੇਲੇ ਮੁੰਡਾ ਅੱਗੇ ਕਿਉਂ ਤੁਰਦਾ, ਬੀਬੀ ਪਿੱਛੇ ਕਿਉਂ ਤੁਰਦੀ? ਬਰਾਬਰ ਨੇ ਤੇ ਬੀਬੀ ਪਿੱਛੇ ਬੰਦਾ ਅੱਗੇ। ਮੈਂ ਕਿਹਾ ਭੈਣ ਜੀ ਇੱਕ ਦਿਨ ਤੇ ਤੁਰ ਲੈਣ ਦਿਓ ਅੱਗੇ, ਮੁੜ ਕੇ ਤੇ ਵਿਚਾਰੇ ਨੇ ਪਿੱਛੇ ਪਿੱਛੇ ਹੀ ਰਹਿਣਾ, ਵੀ ਤੇਰੇ ਤੋਂ ਇੱਕ ਦਿਨ ਵੀ ਨਹੀਂ ਝੱਲਿਆ ਜਾਂਦਾ, ਵੀ ਇੱਕ ਦਿਨ ਤੇ ਅੱਗੇ ਲੱਗ ਲੈਣ ਦੇ। ਪਰ ਉਹ ਤੇ ਮੈਂ ਹੱਸ ਕੇ ਟਾਲਤੀ ਵੈਸੇ ਗੱਲ, ਪਰ ਗੱਲ ਗੱਲ ਇਦਾਂ ਹੀ ਹੈ, ਵੇਖੋ ਦਿਮਾਗ 'ਚ ਕੀ ਕੁਝ ਚੱਲਦਾ ਹੈ ਨਾ, ਦਿਮਾਗ ਵਿੱਚ ਕੀ ਕੁਝ ਚੱਲਦਾ ਰਹਿੰਦਾ ਵੀ ਐ ਮਤਲਬ ਜੇ ਬਰਾਬਰ ਹੈ ਫਿਰ। ਕੱਲ ਇੱਥੇ ਆਨੰਦ ਕਾਰਜ ਹੋਏ ਸੀ, ਉਹ ਤਕਰੀਬਨ ਤਕਰੀਬਨ ਬਰਾਬਰ ਹੀ ਚੱਲ ਰਹੇ ਸੀ। ਉਹ ਥੋੜ੍ਹਾ ਜਿਹਾ ਹੌਲੀ ਜਿਹੇ ਹੋ ਜਾਇਆ ਕਰੇ, ਉਹ ਬੀਬੀ ਪਿੱਛੋਂ ਇੱਥੇ ਕੁ ਆ ਜਾਇਆ ਕਰੇ, ਫਿਰ ਤੁਰ ਪਿਆ ਕਰਨ ਦੋਨੇ। ਉਹ ਵੇਟ ਕਰ ਲਿਆ ਕਰੇ ਉਹਦੀ। ਨਾ ਤਾਂ ਮੈਂ ਕੁਝ ਕਿਹਾ, ਆਪ ਹੀ ਉਹਨਾਂ ਨੇ ਸਲਾਹ ਕੀਤੀ ਹੁਣ ਵੀ ਬਰਾਬਰ ਹੀ ਚੱਲਣਾ ਹੈ। ਤੁਰੀ ਗਏ, ਮੈਂ ਕਿਹਾ ਠੀਕ ਹੈ, ਤੁਰ ਲਓ। ਅੱਛਾ, ਮਨ ਸੁਣੋ, ਮਨ ਬਰਾਬਰ ਰਹੇਗਾ ਇੱਕ ਦੂਜੇ ਦੇ। ਅੱਗੇ ਪਿੱਛੇ ਤੁਰਨ ਦੀ ਗੱਲ ਕੀ, ਵੈਸੇ ਵੀ ਸਪੀਡ ਹੁਣ ਘਰ ਵਾਲੇ ਦੀ ਤੇਜ਼ ਹੋਈ, ਉਹਨੇ ਤੇਜ਼ ਤੁਰਿਆ ਕਰਨਾ। ਸੈਰ ਕਰਨ ਗਏ ਵੀ ਤੇ ਬੰਦ ਕਈ ਵਾਰੀ ਬੀਬੀ ਪਿੱਛੇ ਰਹਿ ਜਾਂਦੀ, ਕਈ ਵਾਰੀ ਬੀਬੀ ਸਪੀਡ ਨਾਲ ਚੱਲਦੀ, ਉਹ ਥੋੜਾ ਸਲੋ ਹੁੰਦਾ ਥੋੜਾ ਥੋੜਾ ਆਰਾਮ ਨਾਲ। ਮਸਲਾ ਤੇ ਤੁਹਾਡੇ ਮਨ ਬਰਾਬਰ ਹੋਣ ਦਾ ਨਾ, ਤੁਹਾਡੀ ਸੋਚ ਬਰਾਬਰ ਹੈ, ਇੱਕ ਦੂਜੇ ਦੀ ਬਰਾਬਰ ਰਿਸਪੈਕਟ ਕਰਦੇ ਹੋ, ਉਹ ਉਹਦੀ ਸਤਿਕਾਰ ਕਰੇ, ਉਹ ਉਹਦਾ ਸਤਿਕਾਰ ਕਰੇ, ਇੱਕ ਦੂਜੇ ਨਾਲ ਪਿਆਰ ਕਰੋ, ਅੰਡਰਸਟੈਂਡਿੰਗ ਕਰੋ। ਸ਼ਰੀਰਾਂ ਦੇ ਬਰਾਬਰ ਤੋਰ ਵੀ ਲਓਗੇ, ਜੇ ਸੋਚ ਬਰਾਬਰ ਨਾ ਹੋਈ ਤੇ ਕੀ ਕਰੋਗੇ? ਤੂੰ ਬਰਾਬਰ ਛੱਡ, ਅੱਗੇ ਤੋਰ ਲੈਂਦੇ ਆ। ਆਹ ਹਿੰਦੂਇਜ਼ਮ ਦੇ ਵਿੱਚ ਚਾਰ ਸੱਤ ਕੁਝ ਫੇਰਿਆਂ 'ਚ ਬੀਬੀ ਨੂੰ ਅੱਗੇ ਕਰ ਦਿੰਦੇ ਆ, ਕੁਝ ਫੇਰਿਆਂ 'ਚ ਬੰਦੇ ਨੂੰ ਅੱਗੇ ਕਰ ਦਿੰਦੇ ਆ। ਚਲੋ ਉਹਨਾਂ ਨੇ ਇਹਦੇ ਤੇ ਕੰਮ ਕਰ ਲਿਆ, ਪਰ ਮਸਲਾ ਤੇ ਸੋਚ ਬਰਾਬਰ ਦਾ ਹੀ ਰਹਿਣਾ ਨਾ। ਜੇ ਸੋਚ ਹੀ ਬਰਾਬਰ ਨਾ ਹੋਈ ਫਿਰ ਫਾਇਦਾ ਕੀ ਹੋਇਆ? ਸੋਚ ਬਰਾਬਰ ਰੱਖੋ, ਇੱਕ ਦੂਜੇ ਦੀ ਰਿਸਪੈਕਟ ਮਨ ਦੇ ਤਲ ਤੇ ਕਰਨੀ ਚਾਹੀਦੀ ਹੈ। ਅੱਛਾ, ਹੋਇਆ ਕੀ, ਉਹ ਰਾਜਾ ਆਇਆ, ਕਹਿੰਦਾ ਜਿਹੜੀ ਬੀਬੀ ਸਾਰੀ ਰਾਤ ਖੜੀ ਹੋਈ ਰਹੀ, ਇਹਨੂੰ ਮਿਲ ਕੇ ਆਈਏ। ਉਹ ਆਇਆ ਜਦੋਂ, ਤੇ ਰਾਜੇ ਨੇ ਉਹਦੇ ਹਾਰ ਹੂਰ ਪਾਇਆ, ਸਤਿਕਾਰ ਕੀਤਾ, ਰੋਟੀ ਪਾਣੀ ਸਾਰਾ ਕੁਝ, ਰਾਸ਼ਨ ਦਿੱਤਾ, ਗਹਿਣੇ ਗੂਣੇ ਵੀ ਦੇ ਦਿੱਤੇ। ਬੜੀ ਵਡਿਆਈ ਹੋਈ ਬੀਬੀ ਦੀ ਵੀ ਹੈ ਸਾਰੀ ਰਾਤ ਖੜੀ ਰਹੀ। ਉਹ ਨੈਚੁਰਲ ਸੀ, ਕੁਦਰਤੀ ਪਿਆਰ ਹੁੰਦਾ। ਗਵਾਂਢਣ ਨੇ ਵੇਖ ਲਿਆ ਵੀ ਇਹ ਇਦਾਂ ਹੋਇਆ। ਘਰ ਵਾਲੇ ਨੂੰ ਕਹਿੰਦੀ ਗੱਲ ਸੁਣ ਲੈ, ਥੱਕ ਕੇ ਆਈ, ਕਿਤੇ ਤੂੰ ਐਵੇਂ ਹੀ ਆ ਜਾਈਂ। ਕਹਿੰਦਾ ਕੋਈ ਨਹੀਂ, ਥੱਕ ਕੇ ਹੀ ਆਉਣਾ ਅੱਗੇ ਵੀ ਰੋਜ਼। ਕਹਿੰਦੇ ਨਹੀਂ, ਅੱਜ ਜ਼ਿਆਦਾ ਥੱਕ ਕੇ ਆਈ। ਫੇਰ ਤੇ ਆ ਕੇ ਮੰਗੀ ਪਾਣੀ, ਤੇ ਜਦੋਂ ਤੱਕ ਮੈਂ ਪਾਣੀ ਲੈ ਕੇ ਆਵਾਂ ਉਦੋਂ ਪਹਿਲਾਂ ਪਹਿਲਾਂ ਸੌਂ ਜਾਈਂ। ਹੁਣ ਨਕਲ ਸ਼ੁਰੂ ਹੋ ਗਈ ਨਾ। ਉਹ ਆਇਆ ਅੱਕਿਆ ਥੱਕਿਆ ਬੈਠਾ, ਉਹ ਪਾਣੀ ਪਿਆਸ ਲੱਗੀ ਨਹੀਂ ਲੱਗੀ, ਪਾਣੀ ਪੀਣਾ ਵਿਚਾਰੇ ਨੇ ਮੰਗਿਆ, ਉਹ ਲੈਣ ਗਈ, ਉਹ ਵੇਖ ਰਿਹਾ, ਉਹ ਫਿਰ ਉਹ ਸੌਂ ਗਿਆ ਵੀ ਮੈਂ ਹੁਣ। ਅੱਛਾ, ਉਹ ਖੜ ਗਈ, ਉਹਨੇ ਸੋਚਿਆ ਵੀ ਉੱਠਣਾ ਤੇ ਇਹਨੇ ਸਵੇਰ ਤੱਕ ਹੈ ਨਹੀਂ, ਜਦੋਂ ਕਹਿ ਹੀ ਦਿੱਤਾ ਵੀ ਪੈਣਾ, ਉਹ ਸੌਂ ਗਈ। ਉਹਨੂੰ ਸਵੇਰੇ ਜਾਗ ਆ ਗਈ, ਘਰ ਵਾਲੀ ਸੁੱਤੀ ਪਈ। ਉਹ ਕਰੇ ਵੀ ਇਹ ਉੱਠੇ ਫਿਰ ਗਲਾਸ ਲੈ ਕੇ ਖੜੇ ਤੇ ਫਿਰ ਮੈਂ ਉੱਠਾਂ ਵੀ ਹਾਂ ਤੂੰ ਸਾਰੀ ਰਾਤ ਦੀ ਖੜੀ ਹੈ। ਹੁਣ ਕੀ ਚੱਲ ਰਿਹਾ? ਭੇਖ, ਹੁਣ ਨਕਲ, ਹੁਣ ਆਰਟੀਫਿਸ਼ਲ, ਹੁਣ ਅਸਲੀ ਨਹੀਂ ਹੋ ਰਿਹਾ। ਉਹ ਉੱਠੀ ਵੀ ਸਾਰਾ ਕੁਝ ਉਹਨੇ, ਹਾਂਜੀ ਤੁਸੀਂ ਸਾਰੀ ਰਾਤ ਦੇ ਖੜੇ ਹੋ, ਇਹਨੇ ਵੀ ਨਕਲੀ ਜਿਹਾ ਕਿਹਾ, ਸਾਰੀ ਰਾਤ ਦੀ ਖੜੀ ਹੈ, ਪਤਾ ਤਾਂ ਹੈਗਾ ਵੀ ਸੁੱਤੀ ਸੀ। ਉਹ ਕਹਿੰਦੀ ਮੈਂ ਸਾਰੀ ਰਾਤ ਦੀ ਖੜੀ ਹਾਂ। ਇਹਨੇ ਜਾ ਕੇ ਮੰਤਰੀ ਨੂੰ ਵੀ ਦੱਸਿਆ, ਅੱਗੇ ਵੀ ਗੱਲ ਪਹੁੰਚੀ, ਰਾਜੇ ਤੱਕ ਵੀ ਪਹੁੰਚ ਗਈ। ਰਾਜਾ ਕਹਿੰਦਾ ਉਹ ਤੇ ਇੱਕ ਵਾਰੀ ਹੋਈ ਸੀ, ਹੁਣ ਨਹੀਂ, ਹੁਣ ਨਹੀਂ ਗੱਲ ਬਣੀ, ਹੁਣ ਨਕਲ ਸ਼ੁਰੂ ਹੋ ਗਈ, ਹੁਣ ਨਹੀਂ ਉਹ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਨੀ ਹੈ, ਪਤੀ ਪਤਨੀ ਦੇ ਰਿਸ਼ਤੇ ਵਿੱਚ ਸੋਚ ਦੀ ਬਰਾਬਰੀ, ਇੱਕ ਦੂਜੇ ਲਈ ਇੱਜ਼ਤ ਅਤੇ ਸਮਝ। ਕਿਉਂਕਿ ਜੇ ਘਰ ਠੀਕ ਹੈ ਤਾਂ ਸਮਾਜ ਆਪਣੇ ਆਪ ਠੀਕ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਵੀ ਕਿਹਾ ਹੈ, ਘਰ ਹੀ ਅੰਦਰ ਸਭ ਕੁਝ ਹੋਏ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਵਿਆਹ ਕੋਈ ਸੌਦਾ ਨਹੀਂ, ਨਾ ਹੀ ਕਿਸੇ ਉੱਤੇ ਹੱਕ ਜਤਾਉਣ ਦਾ ਨਾਮ ਹੈ। ਵਿਆਹ ਦੋ ਆਤਮਾਵਾਂ ਦਾ ਮਿਲਾਪ ਹੈ, ਦੋ ਸੋਚਾਂ ਦਾ ਸਫ਼ਰ ਹੈ, ਦੋ ਮਨਾਂ ਦੀ ਸਾਂਝ ਹੈ। ਜੇ ਦੋਵੇਂ ਦੀ ਸੋਚ ਇੱਕ ਦੂਜੇ ਨਾਲ ਨਹੀਂ ਮਿਲਦੀ, ਤਾਂ ਫਿਰ ਘਰ ਸਿਰਫ ਇੱਕ ਛੱਤ ਬਣ ਕੇ ਰਹਿ ਜਾਂਦਾ ਹੈ, ਘਰ ਨਹੀਂ ਬਣਦਾ। ਅੱਜਕੱਲ੍ਹ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਪਤੀ ਸੋਚਦਾ ਹੈ, ਮੈਂ ਮਰਦ ਹਾਂ, ਮੈਂ ਜੋ ਕਹਾਂ ਉਹੀ ਹੋਵੇ। ਪਤਨੀ ਸੋਚਦੀ ਹੈ, ਮੈਂ ਸਹੀ ਹਾਂ, ਮੇਰੀ ਗੱਲ ਹੀ ਚੱਲੇ। ਦੋਵੇਂ ਆਪਣੀ ਸੋਚ ਨੂੰ ਸੱਚ ਸਮਝ ਕੇ ਦੂਜੇ ਨੂੰ ਗਲਤ ਸਾਬਤ ਕਰਨ ਲੱਗ ਪੈਂਦੇ ਹਨ। ਪਰ ਗੁਰਬਾਣੀ ਸਾਨੂੰ ਕੀ ਸਿਖਾਉਂਦੀ ਹੈ? ਨਾਨਕ ਦੋਵੇ ਕੂੜੀਆਂ ਥਾਇ ਨ ਕਾਈ ਪਾਏ। ਜੇ ਦੋਵੇਂ ਆਪਣੀ ਆਪਣੀ ਜਿੱਦ ਨੂੰ ਫੜ ਕੇ ਬੈਠੇ ਰਹਿਣ, ਤਾਂ ਉੱਥੇ ਸੁੱਖ ਨਹੀਂ ਆ ਸਕਦਾ। ਸੁੱਖ ਉੱਥੇ ਆਉਂਦਾ ਹੈ ਜਿੱਥੇ ਨਿਮਰਤਾ ਹੁੰਦੀ ਹੈ, ਜਿੱਥੇ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਹੁੰਦੀ ਹੈ, ਜਿੱਥੇ ਦੂਜੇ ਦੇ ਦਰਦ ਨੂੰ ਆਪਣਾ ਦਰਦ ਸਮਝਿਆ ਜਾਂਦਾ ਹੈ। ਸਾਧ ਸੰਗਤ ਜੀ, ਘਰ ਦੀ ਖੁਸ਼ੀ ਕਿਸੇ ਇੱਕ ਦੇ ਹੱਥ ਵਿੱਚ ਨਹੀਂ ਹੁੰਦੀ, ਦੋਵਾਂ ਦੇ ਹੱਥਾਂ ਵਿੱਚ ਹੁੰਦੀ ਹੈ। ਜੇ ਇੱਕ ਹੱਥ ਢਿੱਲਾ ਹੋਵੇ, ਦੂਜਾ ਕਿੰਨਾ ਵੀ ਮਜ਼ਬੂਤ ਹੋਵੇ, ਗੰਢ ਪੱਕੀ ਨਹੀਂ ਬਣਦੀ। ਹੁਣ ਅਸੀਂ ਸੋਚੀਏ, ਅਸੀਂ ਆਪਣੇ ਘਰ ਵਿੱਚ ਸਭ ਤੋਂ ਜ਼ਿਆਦਾ ਕਿਸ ਨਾਲ ਗੱਲ ਕਰਦੇ ਹਾਂ? ਪਤੀ ਪਤਨੀ ਆਪਸ ਵਿੱਚ। ਪਰ ਅਫਸੋਸ ਇਹ ਹੈ ਕਿ ਅਸੀਂ ਸਭ ਤੋਂ ਜ਼ਿਆਦਾ ਸਖਤ ਬੋਲ ਵੀ ਉਹਨਾਂ ਨਾਲ ਹੀ ਬੋਲਦੇ ਹਾਂ। ਬਾਹਰ ਵਾਲਿਆਂ ਨਾਲ ਮਿੱਠੀ ਬੋਲੀ, ਘਰ ਵਾਲਿਆਂ ਨਾਲ ਕੜਵੀ ਬੋਲੀ। ਗੁਰੂ ਸਾਹਿਬ ਕਹਿੰਦੇ ਹਨ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿੱਥੇ ਮਿੱਠੀ ਬੋਲੀ ਹੋਵੇ, ਨੀਵਾਂ ਸੁਭਾਅ ਹੋਵੇ, ਉੱਥੇ ਹੀ ਅਸਲੀ ਚੰਗਿਆਈ ਹੈ। ਪਤੀ ਨੂੰ ਸਮਝਣਾ ਚਾਹੀਦਾ ਹੈ ਕਿ ਪਤਨੀ ਕੋਈ ਨੌਕਰਾਣੀ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਚੀਜ਼ ਨਹੀਂ। ਉਹ ਵੀ ਇੱਕ ਇਨਸਾਨ ਹੈ, ਉਸ ਦੇ ਵੀ ਸੁਪਨੇ ਹਨ, ਉਸ ਦੀ ਵੀ ਸੋਚ ਹੈ, ਉਸ ਦੇ ਵੀ ਜਜ਼ਬਾਤ ਹਨ। ਅਤੇ ਪਤਨੀ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਪਤੀ ਕੋਈ ਮਸ਼ੀਨ ਨਹੀਂ ਜੋ ਹਰ ਸਮੇਂ ਪੈਸਾ ਕਮਾਉਂਦਾ ਰਹੇ, ਨਾ ਥੱਕੇ, ਨਾ ਟੁੱਟੇ। ਉਹ ਵੀ ਇੱਕ ਮਨੁੱਖ ਹੈ, ਉਸ ਨੂੰ ਵੀ ਸਮਝ, ਸਹਾਰਾ, ਪਿਆਰ ਦੀ ਲੋੜ ਹੈ। ਜੇ ਘਰ ਵਿੱਚ ਸਿਰਫ ਹੱਕ ਜਤਾਉਣ ਦੀ ਗੱਲ ਹੋਵੇ ਕਿ ਮੇਰਾ ਹੱਕ ਹੈ, ਮੇਰਾ ਹੱਕ ਹੈ, ਤਾਂ ਫਿਰ ਫਰਜ਼ ਕੌਣ ਨਿਭਾਏਗਾ? ਗੁਰੂ ਸਾਹਿਬ ਸਾਨੂੰ ਹੱਕ ਤੋਂ ਪਹਿਲਾਂ ਫਰਜ਼ ਸਿਖਾਉਂਦੇ ਹਨ। ਜਦੋਂ ਦੋਵੇਂ ਆਪਣੇ ਆਪਣੇ ਫਰਜ਼ ਨਿਭਾਉਣ ਲੱਗ ਪੈਂਦੇ ਹਨ, ਤਾਂ ਹੱਕ ਆਪਣੇ ਆਪ ਮਿਲ ਜਾਂਦੇ ਹਨ। ਹੁਣ ਅਸੀਂ ਗੱਲ ਕਰੀਏ ਇੱਜ਼ਤ ਦੀ। ਇੱਜ਼ਤ ਬਿਨਾਂ ਪਿਆਰ ਵੀ ਨਹੀਂ ਟਿਕਦਾ। ਪਿਆਰ ਸਿਰਫ ਸ਼ੁਰੂ ਵਿੱਚ ਜਜ਼ਬਾਤ ਹੁੰਦਾ ਹੈ, ਪਰ ਇੱਜ਼ਤ ਉਸ ਨੂੰ ਉਮਰ ਭਰ ਚਲਾਉਂਦੀ ਹੈ। ਜੇ ਪਤੀ ਪਤਨੀ ਨੂੰ ਬੱਚਿਆਂ ਸਾਹਮਣੇ, ਮਾਪਿਆਂ ਸਾਹਮਣੇ ਜਾਂ ਹੋਰਾਂ ਸਾਹਮਣੇ ਛੋਟਾ ਕਰਦਾ ਹੈ, ਉਸ ਦੀ ਤੋਹੀਨ ਕਰਦਾ ਹੈ, ਤਾਂ ਉਹ ਸਿਰਫ ਪਤਨੀ ਦੀ ਨਹੀਂ, ਆਪਣੇ ਘਰ ਦੀ, ਆਪਣੇ ਰਿਸ਼ਤੇ ਦੀ, ਆਪਣੇ ਬੱਚਿਆਂ ਦੀ ਸੋਚ ਦੀ ਤੋਹੀਨ ਕਰਦਾ ਹੈ। ਅਤੇ ਜੇ ਪਤਨੀ ਪਤੀ ਦੀ ਹੱਸੀ ਉਡਾਉਂਦੀ ਹੈ, ਉਸ ਨੂੰ ਨਿਕੰਮਾ ਦਿਖਾਉਂਦੀ ਹੈ, ਤਾਂ ਉਹ ਵੀ ਉਸ ਦੇ ਅੰਦਰਲੇ ਮਨੁੱਖ ਨੂੰ ਤੋੜਦੀ ਹੈ। ਸਾਧ ਸੰਗਤ ਜੀ, ਘਰ ਉਹ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਇਨਸਾਨ ਸਭ ਤੋਂ ਸੁਰੱਖਿਅਤ ਮਹਿਸੂਸ ਕਰੇ, ਜਿੱਥੇ ਉਹ ਆਪਣੀ ਹਾਰ ਵੀ ਸਾਂਝੀ ਕਰ ਸਕੇ, ਆਪਣੀ ਕਮਜ਼ੋਰੀ ਵੀ ਦੱਸ ਸਕੇ, ਬਿਨਾਂ ਡਰੇ ਕਿ ਕੋਈ ਮਜ਼ਾਕ ਬਣਾਏਗਾ ਜਾਂ ਨੀਵਾਂ ਦਿਖਾਏਗਾ।
ਹੁਣ ਅਸੀਂ ਸੋਚੀਏ, ਜੇ ਦੋਵੇਂ ਆਪਣੀ ਸੋਚ ਨੂੰ ਬਰਾਬਰ ਕਰ ਲੈਣ ਤਾਂ ਕੀ ਹੋਵੇਗਾ? ਇਸ ਦਾ ਮਤਲਬ ਇਹ ਨਹੀਂ ਕਿ ਦੋਵੇਂ ਇੱਕੋ ਜਿਹਾ ਸੋਚਣ ਲੱਗ ਪੈਣ। ਇਸ ਦਾ ਮਤਲਬ ਇਹ ਹੈ ਕਿ ਦੋਵੇਂ ਇੱਕ ਦੂਜੇ ਦੀ ਸੋਚ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਇਹ ਮੰਨਣ ਕਿ ਮੇਰੀ ਸੋਚ ਹੀ ਸੱਚ ਨਹੀਂ, ਦੂਜੇ ਦੀ ਸੋਚ ਵੀ ਉਸ ਦੇ ਅਨੁਭਵਾਂ, ਉਸ ਦੀ ਪਰਵਰਿਸ਼, ਉਸ ਦੇ ਦਰਦਾਂ ਤੋਂ ਬਣੀ ਹੋਈ ਹੈ। ਗੁਰੂ ਸਾਹਿਬ ਸਾਨੂੰ ਸਿਖਾਉਂਦੇ ਹਨ, "ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ।" ਜਦੋਂ ਸਭ ਦਾ ਦਾਤਾ ਇੱਕ ਹੈ, ਤਾਂ ਅਸੀਂ ਕਿਉਂ ਆਪਣੇ ਆਪ ਨੂੰ ਵੱਖਰਾ, ਉੱਚਾ, ਸਹੀ ਅਤੇ ਦੂਜੇ ਨੂੰ ਗਲਤ ਸਮਝੀਏ? ਹੁਣ ਇੱਕ ਬਹੁਤ ਹੀ ਗੰਭੀਰ ਗੱਲ। ਘਰ ਵਿੱਚ ਜਦੋਂ ਪਤੀ ਪਤਨੀ ਆਪਸ ਵਿੱਚ ਨਹੀਂ ਬਣਦੇ, ਤਾਂ ਸਭ ਤੋਂ ਵੱਡਾ ਨੁਕਸਾਨ ਬੱਚਿਆਂ ਦਾ ਹੁੰਦਾ ਹੈ। ਬੱਚੇ ਸਿਰਫ ਬੋਲ ਨਹੀਂ ਸੁਣਦੇ, ਉਹ ਮਾਹੌਲ ਨੂੰ ਮਹਿਸੂਸ ਕਰਦੇ ਹਨ। ਜੇ ਘਰ ਵਿੱਚ ਹਰ ਰੋਜ਼ ਤਣਾਅ ਹੈ, ਤਕਰਾਰ ਹੈ, ਬੇਇੱਜ਼ਤੀ ਹੈ, ਤਾਂ ਉਹ ਬੱਚਿਆਂ ਦੇ ਮਨ ਵਿੱਚ ਬੈਠ ਜਾਂਦਾ ਹੈ। ਉਹੀ ਬੱਚੇ ਕੱਲ੍ਹ ਨੂੰ ਉਹੀ ਤਰੀਕਾ ਆਪਣੇ ਰਿਸ਼ਤਿਆਂ ਵਿੱਚ ਲੈ ਆਉਂਦੇ ਹਨ। ਇਸ ਲਈ ਸਾਧ ਸੰਗਤ ਜੀ, ਜੇ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਸੁਖੀ ਦੇਖਣਾ ਚਾਹੁੰਦੇ ਹਾਂ, ਤਾਂ ਅੱਜ ਆਪਣੇ ਰਿਸ਼ਤੇ ਸੁਧਾਰਨੇ ਪੈਣਗੇ, ਸਿਰਫ ਗੱਲਾਂ ਨਾਲ ਨਹੀਂ, ਕਰਮ ਨਾਲ। ਹੁਣ ਆਓ ਕੁਝ ਪ੍ਰਯੋਗਿਕ ਗੱਲਾਂ ਕਰੀਏ। ਜਦੋਂ ਗੁੱਸਾ ਆਵੇ, ਤੁਰੰਤ ਨਾ ਬੋਲੋ। ਚੁੱਪ ਰਹਿਣਾ ਕਈ ਵਾਰ ਸਭ ਤੋਂ ਵੱਡੀ ਸਿਆਣਪ ਹੁੰਦੀ ਹੈ। ਇੱਕ ਦੂਜੇ ਦੀ ਗੱਲ ਪੂਰੀ ਸੁਣੋ, ਭਾਵੇਂ ਤੁਹਾਨੂੰ ਗਲਤ ਲੱਗੇ। ਇੱਕ ਦੂਜੇ ਦੀ ਤਾਰੀਫ਼ ਕਰੋ, ਛੋਟੀ-ਛੋਟੀ ਗੱਲਾਂ ਲਈ ਵੀ। ਮਾਫ਼ੀ ਮੰਗਣ ਵਿੱਚ ਕੋਈ ਛੋਟਾ ਨਹੀਂ ਹੋ ਜਾਂਦਾ, ਬਲਕਿ ਰਿਸ਼ਤਾ ਵੱਡਾ ਹੋ ਜਾਂਦਾ ਹੈ। ਅਤੇ ਸਭ ਤੋਂ ਵੱਡੀ ਗੱਲ, ਵਾਹਿਗੁਰੂ ਨਾਲ ਜੁੜੋ, ਕਿਉਂਕਿ ਜਦੋਂ ਮਨੁੱਖ ਅੰਦਰੋਂ ਠੀਕ ਹੁੰਦਾ ਹੈ, ਤਾਂ ਰਿਸ਼ਤੇ ਆਪਣੇ ਆਪ ਠੀਕ ਹੋਣ ਲੱਗ ਪੈਂਦੇ ਹਨ। ਗੁਰੂ ਸਾਹਿਬ ਕਹਿੰਦੇ ਹਨ, "ਮਨ ਜੀਤੇ ਜਗ ਜੀਤ।" ਜੇ ਤੁਸੀਂ ਆਪਣਾ ਮਨ ਜਿੱਤ ਲਿਆ, ਆਪਣੀ ਜਿੱਦ, ਆਪਣਾ ਅਹੰਕਾਰ, ਆਪਣੀ ਕਠੋਰਤਾ, ਤਾਂ ਫਿਰ ਤੁਹਾਡਾ ਘਰ, ਤੁਹਾਡਾ ਸੰਸਾਰ, ਤੁਹਾਡਾ ਜੀਵਨ ਆਪਣੇ ਆਪ ਸੁੰਦਰ ਹੋ ਜਾਏਗਾ। ਸਾਧ ਸੰਗਤ ਜੀ, ਅਖੀਰ ਵਿੱਚ ਇਹੀ ਅਰਦਾਸ ਹੈ ਕਿ ਪਤੀ ਪਤਨੀ ਇੱਕ ਦੂਜੇ ਨੂੰ ਹੱਕ ਨਾਲ ਨਹੀਂ, ਪਿਆਰ ਨਾਲ ਦੇਖਣ, ਇੱਕ ਦੂਜੇ ਨੂੰ ਡਰ ਨਾਲ ਨਹੀਂ, ਇੱਜ਼ਤ ਨਾਲ ਦੇਖਣ, ਇੱਕ ਦੂਜੇ ਨੂੰ ਬੋਝ ਨਹੀਂ, ਬਰਕਤ ਸਮਝਣ। ਜਦੋਂ ਦਿਲਾਂ ਵਿੱਚ ਇੱਜ਼ਤ ਆ ਜਾਂਦੀ ਹੈ, ਸੋਚਾਂ ਮਿਲਣ ਲੱਗ ਪੈਂਦੀਆਂ ਹਨ ਅਤੇ ਫਿਰ ਸੱਚਮੁੱਚ ਸਭ ਕੁਝ ਚੰਗਾ ਲੱਗਣ ਲੱਗ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।